ਚੱਲ ਵੱਟਾਂ ਵੁੱਟਾਂ ਤਾਂ ਪੈ ਗਈਆਂ, ਤੜਕੇ ਪਾਣੀ ਦਾ ਦੇਖਦੇ।
ਗਿਆ ਵੇ ਖੇਤੋਂ? ਲੈ 10 ਰੁਪਈਏ ਦੇ ਮੈਨੂੰ ਖੁੱਲ੍ਹੇ।
10 ਰੁਪਏ ਕੀ ਕਰਨੇ ਮਾਤਾ ਤੈਂ?
ਮੈਂ ਭਾਈ ਗੁਰਦੁਆਰੇ ਜਾਨੀ ਆਂ, ਅੱਜ ਸੰਗਰਾਂਦ ਆ, ਮੱਥਾ ਟੇਕ ਕੇ ਆਉਣੀ ਆ।
ਗੁਰਦੁਆਰੇ ਤਾਂ ਚੱਲੇ ਓ ਪੁੱਤ, ਪੱਗ ਤਾਂ ਬੰਨ੍ਹ ਲੈਂਦਾ ਯਾਰ, ਆਪਾਂ ਸਿੱਖਾਂ ਦੇ ਜਵਾਕ ਆਂ।
ਕਿਉਂ ਡੈਡੀ ਜੀ, ਮੈਂ ਪੱਗ ਕਿਉਂ ਬੰਨ੍ਹਾਂ?
ਉਹ ਪੁੱਤ, ਸਿੱਖਾਂ ਦੇ ਜਵਾਕ ਪੱਗ ਬੰਨ੍ਹ ਕੇ ਹੀ ਗੁਰੂ ਘਰ ਜਾਂਦੇ ਆ, ਆਪਾਂ ਸੋਹਣੇ ਲੱਗਦੇ ਆ ਪੱਗ ਬੰਨ੍ਹ ਕੇ।
ਕਿਉਂ ਡੈਡੀ ਜੀ, ਪੱਗ ਤੋਂ ਬਿਨਾਂ ਮੈਂ ਸਿੱਖਾਂ ਦਾ ਬੱਚਾ ਨਹੀਂ ਲੱਗਦਾ?
ਉਹ ਨਹੀਂ ਪੁੱਤ, ਪੱਗ ਇੱਕ ਸਿੱਖਾਂ ਦੀ ਪਹਿਚਾਣ ਆ ਤੇ ਪੱਗ ਦੇ ਨਾਲ ਹੀ ਇੱਕ ਸਰਦਾਰ ਨੂੰ ਲੋਕ ਸਿੱਖ ਮੰਨਦੇ ਨੇ।
ਜਦੋਂ ਮੈਂ ਮੰਨਦਾ ਵੀ ਮੈਂ ਸਿੱਖ ਹਾਂ, ਤਾਂ ਫਿਰ ਪੱਗ ਦਾ ਟਿੱਕਾ ਕਿਉਂ ਲੱਗਦਾ ਇੱਕ ਸਿੱਖ ਲਈ? ਕਿਉਂ, ਸਿੱਖੀ ਪੱਗ ਨੇ ਕਮਾਉਣੀ ਆ?
ਲੈ ਏਦਾਂ ਕਰੋ ਪੁੱਤ, ਗੁਰੂ ਘਰ ਤੁਸੀਂ ਐਵੇਂ ਜੁਕਰੀ ਜਾ ਵੜੋ ਤੇ ਇਹਦਾ ਜਵਾਬ ਮੈਂ ਤੁਹਾਨੂੰ ਕੱਲ੍ਹ ਨੂੰ ਦੇਊਂਗਾ। ਚਲੋ ਜਾ ਵੜੋ।
ਮੰਮੀ, ਕਿੱਥੇ ਆ ਤੂੰ? ਕਿੱਧਰ ਗਵਾਚ ਗਈ?
ਓਏ, ਉਹ ਕੱਪੜੇ ਧੋਣ ਗਈ ਆ, ਦੱਸ ਕੀ ਗੱਲ ਆ?
ਉਹਨੇ ਮੇਰੀ ਸਕੂਲ ਵਾਲੀ ਵਰਦੀ ਨਹੀਂ ਪਤਾ ਕਿੱਥੇ ਰੱਖਤੀ, ਮੈਂ ਸਕੂਲ ਜਾਣ ਬਣੀ ਲੇਟ ਹੋਈ ਜਾਨਾ।
ਉਹ ਕੁਛ ਨਹੀਂ ਹੋਇਆ ਪੁੱਤ, ਉਹਨੇ ਨਾ ਤੇਰੀ ਵਰਦੀ ਸਾਰੀ ਪ੍ਰੈਸ ਕਰਕੇ ਰੱਖੀ ਹੋਈ ਸੀਗੀ, ਮੈਂ ਚਾਹ ਪੀਣ ਲੱਗਿਆ ਤੇ ਚਾਹ ਉੱਤੇ ਡੁੱਲ ਗਈ ਤੇ ਹੁਣ ਉਹ ਤੇਰੀ ਵਰਦੀ ਦੁਬਾਰੇ ਧੋਣ ਗਈ ਹੈ।
ਉਹ ਡੈਡੀ ਜੀ, ਤੁਸੀਂ ਇਹ ਕੀ ਕਰਤਾ? ਮੈਂ ਹੁਣ ਸਕੂਲ ਜਾਣ ਬਣੀ ਲੇਟ ਹੋਈ ਜਾਨਾ।
ਓਹੋ ਪੁੱਤ, ਸਕੂਲ ਵਰਦੀ ਨੇ ਥੋੜੀ ਜਾਣਾਗਾ, ਸਕੂਲ ਤਾਂ ਤੈਂ ਜਾਣਾਗਾ, ਦਿਮਾਗ ਵੀ ਤੇਰਾ ਲੱਗਣਾਗਾ, ਪੜ੍ਹਨਾ ਵੀ ਤੈਂ ਆ, ਵਰਦੀ ਨੂੰ ਕੀ ਹੁੰਦਾਗਾ? ਅੱਜ ਤੂੰ ਆਪਣੇ ਘਰ ਵਾਲੇ ਕੱਪੜੇ ਪਾ ਕੇ ਵਗ ਜਾ, ਕੁਛ ਨਹੀਂ ਹੁੰਦਾ, ਤੂੰ ਐਂ ਜਾ ਵੜ ਸਕੂਲ ਅੱਜ।
ਲੈ ਡੈਡੀ ਜੀ, ਹੱਦ ਹੋ ਗਈ ਤੁਹਾਡੀ। ਅਨੁਸ਼ਾਸਨ ਵੀ ਕੋਈ ਚੀਜ਼ ਆ, ਸਕੂਲ ਦੇ ਵੀ ਕੋਈ ਨਿਯਮ ਨੇ, ਉਹਨਾਂ ਦੀ ਸਾਨੂੰ ਪਾਲਣਾ ਤਾਂ ਕਰਨੀ ਪੈਂਦੀ ਆ।
ਤੇ ਪੁੱਤ, ਫਿਰ ਸਾਡੇ ਗੁਰੂਆਂ ਦਾ ਅਨੁਸ਼ਾਸਨ ਵੀ ਕੋਈ ਚੀਜ਼ ਆ, ਫਿਰ ਉਹਨਾਂ ਦੇ ਦਿੱਤੇ ਹੁਕਮਾਂ ਦੀ ਪਾਲਣਾ ਕਿਉਂ ਨਹੀਂ ਮਾਇਨੇ ਰੱਖਦੀ? ਸਿਰ ਤੇ ਬੰਨ੍ਹੀ ਹੋਈ ਪੱਗ ਤੇ ਭੈਣਾਂ ਦੇ ਸਿਰ ਤੇ ਲੈਤੀ ਹੋਈ ਚੁੰਨੀ, ਇਹ ਕੋਈ 2 ਗਜ ਦਾ ਕੱਪੜਾ ਨਹੀਂ, ਇਹ ਸਾਡੇ ਗੁਰੂ ਸਾਹਿਬਾਨਾਂ ਵੱਲੋਂ ਦਿੱਤਾ ਹੋਇਆ ਅਨੁਸ਼ਾਸਨ ਆ। ਇਹ ਅਨੁਸ਼ਾਸਨ ਦੇ ਨਿਯਮਾਂ ਦੀ ਪਾਲਣਾ ਕਰਨਾ ਇੱਕ ਸਿੱਖ ਦਾ ਫਰਜ਼ ਆ ਪੁੱਤ।
ਡੈਡੀ ਜੀ, ਮੈਂ ਚੰਗੀ ਤਰ੍ਹਾਂ ਸਮਝ ਗਿਆ ਵੀ ਇੱਕ ਸਿੱਖ ਨੂੰ ਪੱਗ ਬੰਨ੍ਹਣੀ ਕਿਉਂ ਜ਼ਰੂਰੀ ਆ, ਮੈਨੂੰ ਮਾਫ ਕਰ ਦਿਓ।
ਉਹ ਸ਼ਾਬਾਸ਼ ਏ ਪੁੱਤ, ਆ ਲੈ ਤੇਰੇ ਸਕੂਲ ਦੀ ਵਰਦੀ।
ਪਰ ਡੈਡੀ ਜੀ, ਤੁਸੀਂ ਤਾਂ ਕਿਹਾ ਸੀਗਾ ਮੰਮੀ ਨੇ ਵਰਦੀ ਧੋਤੀ।
ਪੁੱਤ, ਇਹ ਸਭ ਕੁਝ ਤਾਂ ਮੈਂ ਤੈਨੂੰ ਸਮਝਾਉਣ ਵਾਸਤੇ ਕੀਤਾ ਸੀ। ਲੈ ਤੂੰ ਹੁਣ ਵਰਦੀ ਪਾ ਕੇ ਸਕੂਲੇ ਜਾ।
ਅੱਛਾ, ਹੁਣ ਤਾਂ ਮੈਂ ਸਕੂਲੇ ਵੀ ਪੱਗ ਬੰਨ੍ਹ ਕੇ ਜਾਇਆ ਕਰੂੰਗਾ।
ਲੈ ਚੱਲ ਪੁੱਤ, ਪੱਗ ਬੰਨ੍ਹ ਕੇ ਜਾ ਵੜ ਸਕੂਲੇ ਤੂੰ।
ਲੈ, ਐ ਨਹੀਂ ਮੈਂ ਸਕੂਲੇ ਜਾਂਦਾ, ਇੱਧਰ ਆ ਕੇ ਮੈਂ ਪੱਗ ਬੰਨ੍ਹ ਕੇ ਦੋ, ਹੁਣ ਤਾਂ ਮੈਂ ਤੁਹਾਡਾ ਰੋਜ਼ ਲਹੂ ਪੀਆ ਕਰੂੰਗਾ।
ਲੈ ਆ ਜਾ ਪੁੱਤ, ਆ ਜਾ, ਇੱਥੇ ਬੈਠ, ਤੇਰੇ ਪੱਗ ਬੰਨ੍ਹਦੇ ਆਂ, ਆ ਜਾ, ਆ ਜਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਤੁਸੀਂ ਦੇਖ ਹੀ ਲਈ ਆ, ਤੁਸੀਂ ਸਮਝ ਹੀ ਚੁੱਕੇ ਹੋ ਵੀ ਆਪਾਂ ਵੀਡੀਓ ਕਿਸ ਚੀਜ਼ ਤੇ ਬਣਾਈ ਆ। ਇੱਕ ਪੱਗ ਤੇ ਵੀਡੀਓ ਬਣਾਈ ਆ ਜੀ, ਵੀ ਪੱਗ ਦੀ ਕਿੰਨੀ ਇੱਜ਼ਤ ਆ, ਕਿੰਨਾ ਪੱਗ ਦਾ ਮੁੱਲ ਆ, ਇਹ ਤੁਸੀਂ ਸਮਝ ਹੀ ਚੁੱਕੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਛੋਟੇ ਛੋਟੇ ਬੱਚੇ ਅੱਜ ਕੱਲ੍ਹ ਦੇ ਸੋਸ਼ਲ ਮੀਡੀਆ ਚਲਾਉਂਦੇ ਨੇ ਹਨਾ, ਤੇ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ ਤਾਂ ਕਿ ਉਹ ਵੀ ਇਸ ਚੀਜ਼ ਨੂੰ ਦੇਖ ਕੇ, ਸਾਡੀ ਵੀਡੀਓ ਨੂੰ ਦੇਖ ਕੇ ਇਹ ਚੀਜ਼ ਸਿੱਖਣ ਵੀ ਪੱਗ ਦੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਕਿੰਨੀ ਕਦਰ ਆ, ਕਿੰਨੀ ਇੱਜ਼ਤ ਆ, ਕਿੰਨਾ ਮੁੱਲ ਆ ਇਸ ਪੱਗ ਦਾ। ਜੇ ਚੰਗੀ ਲੱਗੀ ਵੀਡੀਓ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ।